ਇਸ ਵਕਤ ਤੁਹਾਨੂੰ ਜਿਹੜੀ ਤਸਵੀਰਾਂ Puadh TV Punjab ਦੇ ਉੱਤੇ ਦਿਖਾ ਰਹੇ ਹਾਂ, ਇਹ ਘਨੌਰ ਹਲਕੇ ਦਾ ਪਿੰਡ ਸਰਾਲਾ ਖੁਰਦ ਹੈ, ਜਿੱਥੇ ਜਿਹੜਾ ਘੱਗਰ ਦਰਿਆ ਤੇ ਜਿਹੜਾ ਚੰਡੀਗੜ੍ਹ ਤੋਂ 25 ਦਰਾ ਜਾਂ ਫਿਰ ਨੂੰ ਗੰਦਾ ਨਾਲਾ ਵੀ ਕਿਹਾ ਜਾਂਦਾ ਹੈ, ਇੱਥੇ ਆ ਕੇ ਇਕੱਠੇ ਹੋ ਜਾਂਦੇ ਨੇ, ਜਿਸ ਦੇ ਕਰਕੇ ਪਿੱਛੇ ਜਿਹੜਾ ਪਾਣੀ ਘੱਗਰ ਦਾ ਓਵਰਫਲੋ ਹੋ ਜਾਂਦਾ ਹੈ, ਜਿਸ ਦੇ ਕਰਕੇ ਪਿੱਛੇ ਜਿਹੜਾ ਪਾਣੀ ਲਗਾਤਾਰ ਵਧਣਾ ਸ਼ੁਰੂ ਹੋ ਜਾਂਦਾ, ਕਈ ਪਿੰਡਾਂ ਨੂੰ ਫਸਲਾਂ ਨੂੰ ਨੁਕਸਾਨ ਕਰਦਾ ਤੇ ਬੰਨ੍ਹ ਟੁੱਟ ਜਾਂਦੇ ਨੇ। ਇਹਦੀਆਂ ਤਸਵੀਰਾਂ ਅਸੀਂ ਤੁਹਾਨੂੰ Puadh TV Punjab ਦੇ ਉੱਤੇ ਦਿਖਾ ਰਹੇ ਹਾਂ। ਇਹ ਘਨੌਰ ਹਲਕੇ ਦੇ ਪਿੰਡ ਸਰਾਲਾ ਖੁਰਦ ਦੀ ਜ਼ਮੀਨ ਦੇ ਵਿੱਚ ਇੱਥੇ ਆ ਕੇ ਜਿਹੜਾ ਘੱਗਰ ਦਰਿਆ ਤੇ ਜਿਹੜਾ 25 ਦਰਿਆ ਹੈ ਉਹ ਇਕੱਠਾ ਹੋ ਜਾਂਦਾ, ਜਿਸ ਦੇ ਕਰਕੇ ਅੱਗੇ ਜਿਹੜਾ ਪਾਣੀ ਹੈ ਉਹ ਵੱਧ ਜਾਂਦਾ। ਇੱਥੋਂ ਅੱਗੇ ਇੱਕ ਪਿੰਡ ਹੋਰ ਹੈ ਘਨੌਰ ਹਲਕੇ ਦਾ ਜਿਹੜਾ ਮੰਜੋਲੀ ਹੈ, ਉਸ ਤੋਂ ਬਾਅਦ ਅੱਗੇ ਜਿਹੜਾ ਸਨੌਰ ਹਲਕਾ ਉਹ ਲੱਗ ਜਾਂਦਾ ਹੈ। ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਵਧਦਾ ਜਾ ਰਿਹਾ ਸੀ, ਪਰ ਅੱਜ ਪਾਣੀ ਜਿਹੜਾ ਉਹ ਘਟ ਰਿਹਾ। ਇਸ ਬਾਬਤ ਅਸੀਂ ਗੱਲਬਾਤ ਵੀ ਕਰਾਂਗੇ। ਇੱਥੇ ਕੁਝ ਲੋਕ ਵੀ ਮੌਜੂਦ ਨੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਘੱਗਰ ਦਰਿਆ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਥੇ ਜਿਹੜੀ ਸਭ ਤੋਂ ਵੱਡੀ ਦਿੱਕਤ ਇਹੀ ਹੈ ਕਿ ਜਿੱਥੇ ਅਸੀਂ ਖੜੇ ਹਾਂ, ਇਹ ਘਨੌਰ ਹਲਕੇ ਦੇ ਪਿੰਡਾਂ ਦੇ ਵਿੱਚ ਜਿਹੜਾ ਇਕੱਠਾ ਹੋ ਜਾਂਦਾ ਇੱਕ ਥਾਂ ਦੇ ਉੱਤੇ। ਅੱਗੇ ਪਾਣੀ ਇੱਕ ਪਾਸੇ ਦੇਖੋ ਪਿੱਛੇ ਰਾਜਪੁਰੇ ਤੋਂ ਜਿਹੜਾ 25 ਦਰਿਆ ਲੰਘ ਕੇ ਆ ਰਿਹਾ, ਉਸ ਦੇ ਵਿੱਚੋਂ ਜਿੰਨਾ ਪਾਣੀ ਹੈ ਜਿਹੜਾ ਉਸ ਨੇ ਅੱਗੇ ਘਨੌਰ ਹਲਕੇ ਦੇ ਰਾਜਪੁਰੇ ਦੇ ਪਿੰਡਾਂ ਦੇ ਵਿੱਚੋਂ ਲੰਘਦਾ ਹੋਇਆ ਜਿਹੜਾ ਚੰਡੀਗੜ੍ਹ ਤੋਂ ਆਉਂਦਾ ਹੈ ਤੇ ਦੂਜੇ ਪਾਸੇ ਜਿਹੜਾ ਘੱਗਰ ਦਰਿਆ ਹੈ ਪਾਣੀ ਜਿਹੜਾ ਉਹਦੇ ਵਿੱਚੋਂ ਆਉਂਦਾ ਹੈ, ਇੱਥੇ ਆ ਕੇ ਇਕੱਠਾ ਹੋ ਜਾਂਦਾ ਹੈ। ਇਕੱਠੇ ਹੋਣ ਤੋਂ ਬਾਅਦ ਅੱਗੇ ਪਾਣੀ ਜਿਹੜਾ ਸਨੌਰ ਹਲਕੇ ਦੇ ਵਿੱਚ ਐਂਟਰ ਹੁੰਦਾ ਦੋ ਦਰਿਆਵਾਂ ਦਾ ਪਾਣੀ, ਜਿਸ ਦੇ ਕਰਕੇ ਅੱਗੇ ਜਿਹੜਾ ਜ਼ਿਆਦਾ ਭਾਰੀ ਨੁਕਸਾਨ ਹੁੰਦਾ ਹੈ। ਇਸ ਦੇ ਕਰਕੇ ਅੱਗੇ ਜਿਹੜੀ ਟਾਂਗਰੀ ਹੈ ਉਹ ਇਹਦੇ ਵਿੱਚ ਇਕੱਠੀ ਹੋ ਜਾਂਦੀ ਹੈ, ਜਿਸ ਦੇ ਕਰਕੇ ਨੁਕਸਾਨ ਹੈ ਜਿਹੜਾ ਵੱਡੇ ਪੱਧਰ ਦੇ ਉੱਤੇ ਦੇਖਣ ਨੂੰ ਮਿਲਦਾ ਹੈ। ਇੱਥੇ ਕੁਝ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿੱਥੇ ਆਪਾਂ ਇਸ ਵਕਤ ਖੜੇ ਹਾਂ ਕਿ ਇੱਥੇ ਕਮੀ ਕੀ ਹੈ, ਕੀ ਕੁਝ ਗੱਲਬਾਤ ਹੈ, ਉਸ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਹ ਉਹ ਥਾਂ ਹੈ ਜਿੱਥੇ ਤੁਹਾਨੂੰ ਦੱਸਿਆ ਸੀ ਕਿ ਇੱਥੇ ਘੱਗਰ ਦਰਿਆ ਤੇ 25 ਦਰਿਆ ਇਕੱਠੇ ਹੋ ਜਾਂਦੇ ਨੇ। ਤੇ ਕਿਉਂਕਿ ਹਾਲਾਤ ਜਿਸ ਤਰ੍ਹਾਂ ਬਣੇ ਹੋਏ ਨੇ, ਘਨੌਰ ਦੇ ਵੀ ਕਈ ਪਿੰਡ ਨੇ ਜਿਹੜੇ ਉਹ ਪਾਣੀ ਦੇ ਨਾਲ ਡੁੱਬੇ ਹੋਏ ਨੇ, ਜਿਹਦੇ ਕਰਕੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਕੁਝ ਹਾਲਾਤ ਬਣੇ, ਜਿੱਥੇ ਕੋਈ ਇਸ ਥਾਂ ਦੇ ਉੱਤੇ 25 ਦਰਿਆ ਤੇ ਘੱਗਰ ਦਰਿਆ ਹਨਾ ਇਕੱਠੇ ਹੋ ਜਾਂਦੇ ਆ ਕੇ, ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਦੇ ਵਿੱਚ ਕਮੀ ਹੈ ਕੀ ਹੈ ਪ੍ਰਸ਼ਾਸਨ ਨੂੰ ਲੈ ਕੇ, ਜਾਂ ਫਿਰ ਇਹਦਾ ਹੱਲ ਕੀ ਹੋਣਾ ਚਾਹੀਦਾ? ਕਿਉਂਕਿ ਪਿੱਛੇ ਦੋ ਪਾਸੇ ਜਿਹੜਾ ਦਰਿਆ ਹੈ ਨਾ, ਦੋ ਇੱਕ 25 ਦਰਿਆ ਹੋ ਗਿਆ ਜਿਹੜਾ ਚੰਡੀਗੜ੍ਹ ਤੋਂ ਆ ਰਿਹਾ, ਦੂਜੇ ਪਾਸੇ ਘੱਗਰ ਦਰਿਆ ਹੋ ਗਈ ਜਿਹੜੀ ਉੱਧਰੋਂ ਆ ਰਹੀ ਹੈ, ਇੱਥੇ ਆ ਕੇ ਇਕੱਠੇ ਹੋ ਕੇ ਅੱਗੇ ਜਿਹੜਾ ਪਾਣੀ ਜਾਣਾ ਉਹਨੇ ਤਕਰੀਬਨ ਤਬਾਹੀ ਮਚਾਣੀ ਮਚਾਣੀ ਹੈ।
ਇਹ ਇੱਥੇ ਸਾਨੂੰ ਇੱਕ ਤਾਂ ਜੀ ਸਫਾਈ ਚਾਹੀਦੀ ਹੈ, ਇਸ ਦੀ ਸਫਾਈ ਨਹੀਂ ਹੁੰਦੀ ਹੈ। ਇਹ ਜਿਹੜੇ ਬੰਨ ਲੱਗੇ ਹੋਏ ਹੈ ਇੱਧਰ, ਇਹ ਜਿਹੜਾ ਬੰਨ ਮਦੂਦਾਂ ਵਾਲਾ ਬੰਨ ਹੈ ਜੀ, ਮਦੂਦਾਂ ਵਾਲਾ ਹੀ ਦੱਸਦੇ ਆ ਇਹਨੂੰ ਵੀ। ਇਹ ਬੰਨ ਤੇ ਪਹਿਲਾਂ ਜਿਹੜੀ ਪਹਿਲਾਂ ਸਰਕਾਰਾਂ ਸੀਗੀਆਂ ਉਹ ਤਾਂ ਮਹਿਕਮਾ ਵੀ ਮਿੱਟੀ ਵਗੈਰਾ ਪਾਉਂਦਾ ਸੀ ਇਹਦੇ ਤੇ, ਹੁਣ ਨਹੀਂ ਮਿੱਟੀ ਪੈਂਦੀ ਹੈਗੀ ਇਹਦੇ ਤੇ। ਜਦੋਂ ਦੀ ਮਤਲਬ ਸਰਕਾਰ ਚੇਂਜ ਹੋਈ ਹੈ, ਪਹਿਲਾਂ ਤਾਂ ਬਾਦਲਾਂ ਦੀ ਸਰਕਾਰ ਸੀਗੀ, ਉਸ ਵੇਲੇ 'ਚ ਇਹਦੀ ਧਿਆਨ 'ਚ ਇਹਨੂੰ ਬਹੁਤ ਰੱਖਦੇ ਸੀਗੇ। ਫਿਰ ਜਦੋਂ ਦੀ ਬਾਦਲਾਂ ਦੀ ਸਰਕਾਰ ਗਈ ਹੈ, ਕੈਪਟਨ ਦੀ ਆ ਗਈ, ਕੈਪਟਨ ਨੇ ਵੀ ਇਹਦੀ ਸਾਰ ਨਹੀਂ ਲਈ ਹੈਗੀ। ਤੇ ਹੁਣ ਜਿਹੜੀ ਸਰਕਾਰ ਆਮ ਪਾਰਟੀ ਦੀ ਆਈ ਹੈ, ਇਹਨੇ ਵੀ ਸਾਰ ਨਹੀਂ ਲਈ ਹੈਗੀ। ਨਾ ਤਾਂ ਇਹਦੀ ਸਫਾਈ ਹੁੰਦੀ ਹੈ। ਸਾਡੇ ਐਮਐਲਏ ਸਾਹਿਬ ਨੇ ਵੀ ਕਿਹਾ, ਉਹਨਾਂ ਨੇ ਵੀ ਕਿਹਾ ਵੀ ਸਾਨੂੰ ਇਹਦੀ ਸਫਾਈ ਦੀ ਲੋੜ ਹੈ। ਬਹੁਤ ਚੰਗੀ ਗੱਲ ਹੈ, ਉਹਨਾਂ ਨੇ ਸਾਡੇ ਬਾਰੇ ਸੋਚਿਆ।
ਪਰ ਇਹਦੀ ਸਫਾਈ ਨਹੀਂ। ਹੁਣ ਦੋਨੋਂ ਸਰਕਾਰਾਂ ਚਲੀ ਗਈਆਂ ਬਣ ਕੇ, ਇਹਦੀ ਨਾ ਸਫਾਈ ਹੋਈ, ਨਾ ਕਿਸੇ ਨੱਕੇ ਦੇ ਮਿੱਟੀ ਪਈ ਹੈਗੀ। ਤੇ ਹੁਣ ਇੱਥੇ ਪੂਰਾ ਖਤਰਾ ਹੈ ਜੀ, ਇਹਨਾਂ ਸਾਰੇ ਪਿੰਡਾਂ ਨੂੰ ਖਤਰਾ। ਮਦੂਦਾ ਹੋ ਗਿਆ, ਘਨੌਰ ਹੋ ਗਿਆ, ਅੱਗੇ ਚਾਪੜ ਤੱਕ ਵੀ, ਇੱਥੋਂ ਜਾ ਕੇ ਲਾਸਟ 'ਚ ਚਾਪੜ ਵੀ ਆ ਜਾਊਗਾ, ਬਹਾਦਰਗੜ੍ਹ ਤੱਕ ਪਾਣੀ ਜਾਣਾ ਇੱਥੋਂ ਜੀ। ਇਹ ਜੇ ਇੱਥੋਂ ਇਹ ਟੁੱਟ ਜਾਂਦਾ, ਇਹ 25 ਦਰਾ ਕਹਿੰਦੇ ਆ ਜਿਹਨੂੰ, ਨਾਲਾ ਕਹਿੰਦੇ ਆ ਜੀ, ਇਹ ਜੇ ਨਾਲਾ ਟੁੱਟ ਜਾਂਦਾ, ਇੱਥੋਂ ਸਾਰੇ ਪਿੰਡਾਂ ਨੂੰ ਬਹਾਦਰਗੜ੍ਹ ਤੱਕ ਇਹਨੇ ਤਬਾਹੀ ਮਚਾ ਦੇਣੀ ਹੈ।
ਹੁਣ ਤੁਹਾਨੂੰ ਕੀ ਲੱਗਦਾ ਕਿ ਜੋ ਕੁਝ ਹੁਣ ਹੋਣਾ ਚਾਹੀਦਾ, ਕਿ ਜੋ ਕੁਝ ਹੋ ਗਿਆ ਪਿਛਲੇ ਸਮੇਂ ਠੀਕ ਹੈ, ਜੋ ਹੜ੍ਹ ਵਾਲਾ ਸਮਾਂ ਸੀ ਇਹ ਤਾਂ ਹੁਣ ਲੰਘ ਜਾਣਾ ਹੈ।
ਹਾਂਜੀ।
ਹੁਣ ਅਗਲੇ ਸਾਲ ਦਾ ਸੀਜ਼ਨ ਆਉਣਾ ਹੜ੍ਹਾਂ ਵਾਲਾ, ਉਸ ਨੂੰ ਰੋਕਣ ਵਾਸਤੇ ਤੁਹਾਡੇ ਅਨੁਸਾਰ ਕੀ ਹੈ? ਕਿ ਤੁਸੀਂ ਇੱਥੇ ਜ਼ਮੀਨ ਦੇ ਨਾਲ ਜੁੜੇ ਹੋਏ ਹੋ, ਜ਼ਮੀਨੀ ਪੱਧਰ ਤੁਸੀਂ ਦੇਖ ਰਹੇ ਹੋ, ਸਮੱਸਿਆ ਦੇਖ ਰਹੇ ਹੋ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਸਰਕਾਰ ਦੇ ਵੱਲੋਂ ਤੁਸੀਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਦੇ ਕੋਲ ਵੀ ਇੱਥੇ ਕੀ ਕੁਝ ਹੱਲ ਹੋਣਾ ਚਾਹੀਦਾ, ਕਿਸ ਤਰ੍ਹਾਂ ਇਹ ਹੜ੍ਹਾਂ ਤੋਂ ਬਚਿਆ ਜਾ ਸਕੇ, ਜਿਸ ਤਰ੍ਹਾਂ ਬੰਨ ਆਪਾਂ ਦੇਖਿਆ ਪਿੱਛੇ ਪਾਣੀ ਉਫਾਨ ਦੇ ਉੱਤੇ ਹੈ?
ਅਸੀਂ ਸਰਕਾਰਾਂ ਤੋਂ ਇੱਕ ਮੰਗ ਕਰਦੇ ਹਾਂ ਜੀ, ਪਹਿਲਾਂ ਤਾਂ ਇਹਦੀ ਸਫਾਈ ਕਰੀ ਜਾਵੇ ਜੀ। ਜਿਵੇਂ ਸਾਡੇ ਐਮਐਲਏ ਸਾਹਿਬ ਨੇ ਕਿਹਾ, ਬਹੁਤ ਵਧੀਆ ਉਹਨੇ ਕਿਹਾ ਵੀ ਸਾਨੂੰ ਐਮਐਲਏ ਸਾਹਿਬ ਵੀ ਕਰਦੇ ਆ, ਲੋਕ ਕਰਨ ਨਹੀਂ ਦਿੰਦੇ, ਐਮਐਲਏ ਤੇ ਚੜ ਜਾਂਦੇ ਆ, ਕਹਿੰਦੇ ਵੀ ਇਹ ਮੈਨਿੰਗ ਕਰਦੇ ਆ ਫਲਾਣਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸਾਡਾ ਐਮਐਲਏ ਬਹੁਤ ਵਧੀਆ ਹੈ, ਇਹੋ ਜਿਹੀ ਬਾਤ ਨਹੀਂ ਹੈਗੀ ਵੀ ਮੈਨਿੰਗ ਕਰਦਾ, ਐਂ ਕਰਦਾ, ਉਹ ਕਰਦਾ, ਕੁਝ ਨਹੀਂ ਇਹੋ ਜਿਹੀ ਹੈਗਾ। ਪਰ ਸਾਨੂੰ ਸਫਾਈ ਚਾਹੀਦੀ ਹੈ ਇਹਦੀ। ਇਹ ਪਹਿਲਾ ਨੰਬਰ ਤਾਂ ਸਾਨੂੰ ਸਫਾਈ ਹੋਵੇ ਇਹਦੀ। ਜਦੋਂ ਸਿਆਲ 'ਚ ਸਫਾਈ ਹੋਣੀ ਚਾਹੀਦੀ ਹੈ ਸਾਰੀ ਕਰਸਾ, ਇਹਦੇ ਵਿੱਚ ਪਾਣੀ ਨਹੀਂ ਕੋਈ ਹੁੰਦਾ ਹੈਗਾ। ਪੂਰੀ ਮਾਰਚ ਅਪ੍ਰੈਲ 'ਚ ਇਹਦੇ 'ਚ ਪਾਣੀ ਬਿਲਕੁਲ ਥੋੜਾ ਹੁੰਦਾ, ਤੇ ਉਸ ਟਾਈਮ 'ਚ ਸਾਨੂੰ ਸਫਾਈ ਚਾਹੀਦੀ ਹੈ ਇਹਦੀ। ਬਾਕੀ ਜਿਹੜੇ ਨੱਕੇ ਖਰਾਬ ਹੈ, ਉਹਨਾਂ ਦੇ ਮਿੱਟੀ ਪੈਣੀ ਚਾਹੀਦੀ ਹੈ ਜੀ। ਸਾਡੀ ਇਹੀ ਮੰਗ ਹੈ ਜੀ, ਬਸ।
ਤੇ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਈ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ, ਜਿਵੇਂ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਵੇਂ ਬੰਦ ਹੈ ਨਾ, ਇਹ ਬੰਦ ਬਹੁਤ ਜ਼ਰੂਰੀ ਹੈ। ਇਹ ਘੱਟ ਤੋਂ ਘੱਟ ਬੰਦ ਬਈ ਮਤਲਬ 2 ਕਿਲੋਮੀਟਰ ਦਾ ਬੰਦ ਲਾ ਲਓ, 1.5 ਕਿਲੋਮੀਟਰ ਦਾ ਬੰਦ ਹੈ ਇਹ। ਇਹ ਬੰਦ ਮਤਲਬ ਜੇ ਟੁੱਟਦਾ ਨਾ ਇੱਥੋਂ, ਇਹ ਘੱਟ ਤੋਂ ਘੱਟ ਬਈ ਪਟਿਆਲੇ ਤੱਕ ਮਾਰ ਕਰਦਾ ਹੈ। ਪ੍ਰਸ਼ਾਸਨ ਨੂੰ ਮਤਲਬ ਇਸ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਐਮਐਲਏ ਸਾਹਿਬ ਨੇ ਮਤਲਬ ਜ਼ਮੀਨੀ ਪੱਧਰ ਤੇ ਵੀ ਆ ਕੇ ਕੰਮ ਕਰਿਆ, ਪਹਿਲਾਂ ਸਫਾਈ ਕਰੀ ਹੈ ਘੱਗਰ ਦੀ, ਤੇ ਲੋਕ ਉਸ ਟਾਈਮ ਜੀ ਕਹਿਣ ਲੱਗ ਜਾਂਦੇ ਵੀ ਐਮਐਲਏ ਸਾਹਿਬ ਵੀ ਮਾਈਨਿੰਗ ਕਰ ਰਹੇ ਆ ਜੀ। ਉਹਨਾਂ ਨੇ ਕੋਸ਼ਿਸ਼ ਕਰੀ ਹੈ ਪਹਿਲਾਂ, ਲੋਕ ਫਿਰ ਕਰਨ ਨਹੀਂ ਦਿੰਦੇ ਜੀ। ਹੁਣ ਵੀ ਐਮਐਲਏ ਸਾਹਿਬ ਨੇ ਮਤਲਬ ਪਿੰਡਾਂ 'ਚ ਕਿਹਾ ਹੈ ਕਿ ਤੁਸੀਂ ਮਤੇ ਪਾ ਕੇ ਦਿਓ ਵੀ ਅਸੀਂ ਇਹਦੀ ਸਫਾਈ ਕਰਾਵਾਂਗੇ, ਘੱਗਰ ਦੀ ਵੀ, ਇਹ 25 ਦਰਾ ਦੀ ਵੀ। ਪੰਚਾਇਤਾਂ ਦੇ ਸਾਰੇ ਪਿੰਡਾਂ ਨੂੰ ਮਤਲਬ ਉਰੇ ਕਿਹਾ ਹੋਇਆ ਵੀ ਤੁਸੀਂ ਮਤੇ ਪਾ ਕੇ ਦਿਓ ਵੀ ਆਪਾਂ ਇਹਦੀ ਸਫਾਈ ਕਰਾਵਾਂਗੇ। ਹਾਂਜੀ।
ਤੇ ਹੁਣ ਕੀ ਲੱਗਦਾ ਕਿ ਜਿਸ ਤਰ੍ਹਾਂ ਬੰਨ ਆਪਾਂ ਪਿੱਛੇ ਬੰਨ ਦੇਖ ਕੇ ਆਏ ਆ, ਕਿੰਨਾ ਦੇਖੋ ਕਮਜ਼ੋਰ ਬੰਨ, ਇਹ ਮਜ਼ਬੂਤ ਹੋਣਾ ਚਾਹੀਦਾ।
ਹਾਂਜੀ, ਛੋਟਾ ਬੰਦ ਹੈ ਬਹੁਤ। ਹਾਂ, ਇਹਦੇ ਤੇ ਮਿੱਟੀ ਪੈਣੀ ਚਾਹੀਦੀ ਹੈ ਜੀ, ਮਜ਼ਬੂਤ ਹੋਣੇ ਚਾਹੀਦੇ ਆ, ਪੱਥਰ ਵਗੈਰਾ ਇਹਦੇ ਤੇ ਲੱਗਣੇ ਚਾਹੀਦੇ ਆ ਜੀ। ਮਤਲਬ ਜਿੰਨਾ ਇਹ ਇਸ ਬੰਦ ਤੋਂ ਖਤਰਾ ਹੈ ਆਪਾਂ ਨੂੰ, ਹੋਰ ਕਿਤੋਂ ਕੋਈ ਖਤਰਾ ਨਹੀਂ ਹੈਗਾ। ਇਹ ਪਟਿਆਲੇ ਤੱਕ ਮਾਰ ਕਰਦਾ ਜੀ। ਇਹ ਬੰਦ ਉੱਚੇ ਹੋਣੇ ਚਾਹੀਦੇ ਤੇ ਪੱਕੇ ਹੋਣੇ ਚਾਹੀਦੇ ਆ ਜੀ।
ਸੋ ਜਿਹੜੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਘੱਗਰ ਦਰਿਆ ਦੀਆਂ ਨੇ, ਕਿਉਂਕਿ ਇੱਥੇ ਪਿੱਛੇ ਕਾਫੀ ਕਵਾਰ ਹੋਣ ਕਰਕੇ ਉਹਦੇ ਨਜ਼ਦੀਕ ਨਹੀਂ ਜਾਇਆ ਜਾ ਸਕਦਾ, ਕਿਉਂਕਿ ਜਿੱਥੇ ਇਹ ਦੋਨੇ ਇਕੱਠੇ ਹੋ ਰਹੇ ਨੇ ਇਸ ਦਰਖਤਾਂ ਤੋਂ ਪਿੱਛੇ ਇੱਥੇ ਜਿੱਥੇ ਆਪਾਂ ਸਾਹਮਣੇ ਤੁਸੀਂ ਪਾਣੀ ਦੇਖ ਰਹੇ ਹੋ, ਇਹ ਪਾਣੀ ਦੋਨਾਂ ਦਾ ਮਿਕਸ ਇੱਥੇ ਹੋ ਰਿਹਾ ਹੈ, ਕਿਉਂਕਿ ਲਗਾਤਾਰ ਪ੍ਰਸ਼ਾਸਨ ਨੂੰ ਲੈ ਕੇ ਵੀ ਹੁਣ ਜਿਸ ਤਰ੍ਹਾਂ ਲੋਕਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਹੁਣ ਜੋ ਕੁਝ ਸਮਾਂ ਬੀਤ ਚੁੱਕਿਆ ਤੇ ਹੁਣ ਭਵਿੱਖ ਦੇ ਵਿੱਚ ਇਸ ਨੂੰ ਰੋਕਣ ਦੇ ਲਈ ਜਿਹੜਾ ਹੁਣ ਹੜ੍ਹਾਂ ਵਾਲੀ ਸਥਿਤੀ ਸੀ, ਤਾਂ ਕਿ ਜਿਹੜੇ ਇਸਦੇ ਪ੍ਰਬੰਧ ਕੀਤੇ ਜਾ ਸਕਣ, ਸਫਾਈ ਕੀਤੀ ਜਾ ਸਕੇ, ਤਾਂ ਕਿ ਇੱਥੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਭਵਿੱਖ ਦੇ ਵਿੱਚ ਸੁਧਾਰਿਆ ਜਾ ਸਕੇ।